ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਇੱਧਰ ਖੜਾ ਨਿਊ ਹਾਲੈਂਡ ਤੇ ਬਾਈ ਕੋਲ ਤਿੰਨ ਚਾਰ ਟਰੈਕਟਰ ਦੇਖ ਸਕਦੇ ਹੋ, ਤਿੰਨੇ ਚਾਰੇ ਟਰੈਕਟਰ ਸੇਲ ਹੈ। ਇਕੱਲੇ ਇਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਦਿਆਂਗੇ। ਦੇਖ ਸਕਦੇ ਹੋ, ਜਿਵੇਂ ਕਿ ਆਹ ਖੜਾ ਛੱਤੀ ਤੀਹ ਨਿਊ ਹਾਲੈਂਡ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ ਮਿੱਤਰੋ, ਇੱਕ ਨੰਬਰ ਕੰਡੀਸ਼ਨ ਹੈ ਟਰੈਕਟਰ ਦੀ। ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ ਹੋ, ਟਾਇਰਾਂ ਪੱਖੋਂ ਪੂਰਾ ਵਧੀਆ ਟਰੈਕਟਰ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋ ਬਾਈ ਹੋਣਾਂ ਦੀ ਤੇ ਸੌ ਪਰਸੈਂਟ ਗਾਰੰਟੀ ਹੋ। ਟਰੈਕਟਰ ਤੁਸੀਂ ਦੇਖ ਸਕਦੇ, ਪਲੱਸ ਨਿਊ ਹਾਲੈਂਡ ਛੱਤੀ ਤੀਹ। ਤੇ ਆਪਾਂ ਜੇ ਮਾਡਲ ਦੀ ਇਹਦੀ ਗੱਲ ਕਰੀਏ ਜੀ, ਮਾਡਲ ਹੈਗਾ ਜੀ ਅਠਾਰਾਂ, ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੋਈ ਕਮੀ ਪੇਸ਼ੀ ਨਹੀਂ, ਦੇਖ ਸਕਦੇ ਹੋ ਤੁਸੀਂ। ਫਾਈਬਰ ਵਾਲੀ ਛਤਰੀ ਲੱਗਿਆ, ਟਾਇਰ ਟੱਪਾ ਵੀ ਦੇਖ ਸਕਦੇ ਹੋ ਮਿੱਤਰੋ। ਟਾਇਰਾਂ ਦੀ ਕੰਡੀਸ਼ਨ ਤੇ ਮਗਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਇਹ ਤੇ ਬਿਲਕੁਲ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ, ਪੰਜਾਹ ਨੰਬਰ ਹੋਊਗਾ ਜੀ ਤੇ ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਤੇ ਬਾਕੀ ਲਾਸਟ ਤੇ ਬਾਈ ਦਾ ਨੰਬਰ ਬੋਲਾਂਗੇ ਜੀ। ਤੇ ਅੱਗੇ ਲੈ ਕੇ ਚੱਲਦੇ ਮਿੱਤਰੋ। ਅੱਗੇ ਖੜੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਚੰਗੀ ਹਾਲਤ ਦੇ ਵਿੱਚ ਪਿਆ ਤੇ ਦੇਖ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਜੀ। ਮਗਰਾੜ ਮਰੂੜ ਤੁਹਾਨੂੰ ਦਿਖਾ ਦਿੰਦੇ, ਚੈੱਕ ਕਰਵਾ ਦਿੰਦੇ ਆ। ਐਨ ਵਧੀਆ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ ਇਹ ਤੇ ਓਰੀਜਨਲ ਟਰੈਕਟਰ ਆ ਸਾਰਾ। ਇੰਜਨ ਗੇਅਰ ਦੀ ਇਹਦੀ ਫੁੱਲ ਗਾਰੰਟੀ ਹੈ ਜੀ। ਤੇ ਬੰਪਰ ਬੰਪਰ ਘੋੜੇ ਵਾਲਾ ਬੰਪਰ ਆ, ਸਾਰਾ ਓਰੀਜਨਲ ਟਰੈਕਟਰ, ਪੇਂਟ ਵੀ ਸਾਰਾ ਓਰੀਜਨਲ ਆ ਜੀ, ਦੇਖ ਸਕਦੇ ਤੁਸੀਂ। ਇਹ ਮਾਡਲ ਦੀ ਆਪਾਂ ਜੇ ਗੱਲ ਕਰੀਏ ਜੀ, ਸਤਾਰਾਂ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਤੇ ਅੱਗੇ ਲੈ ਕੇ ਚੱਲਦੇ ਹਾਂ ਮਿੱਤਰੋ, ਸੋਨਾਲੀਕਾ, ਸੋਨਾਲੀਕਾ ਡੀ ਏ ਸੱਠ ਆਰ ਐਕਸ। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ, ਗੱਦੀਆਂ ਗੁੱਦੀਆਂ ਲੱਗੀਆਂ ਸ਼ੀਟਾਂ ਤੇ, ਦੇਖ ਸਕਦੇ ਹੋ ਤੁਸੀਂ। ਤੇ ਟਾਇਰ ਟੱਪਾ ਵੀ ਚੈੱਕ ਕਰ ਸਕਦੇ, ਮਗਰਾੜ ਮਰੂੜ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਏ ਆ, ਦੇਖ ਸਕਦੇ। ਨਵਾਂ ਟਰੈਕਟਰ ਕਹਿਣ ਦਾ ਮਤਲਬ ਵੇਟ ਬੂਟ ਕਸਿਆ ਜੀ, ਦੇਖ ਸਕਦੇ ਹੋ ਤੁਸੀਂ ਟਾਇਰਾਂ ਤੇ। ਤੇ ਬਾਕੀ ਕਿਸੇ ਪਾਸੇ ਵੀ ਕੋਈ ਲੀਕ ਸ਼ੀਕ ਨਹੀਂ, ਇੱਕ ਵੀ ਪੈਸਾ ਨਹੀਂ ਲੱਗਦਾ ਟਰੈਕਟਰ ਦੀ, ਦੇਖ ਸਕਦੇ। ਬਿਲਕੁਲ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਅੱਖਾਂ ਮੀਚ ਕੇ ਟਰੈਕਟਰ ਲਿਜਾ ਸਕਦੇ ਹੋ। ਤਿੰਨੇ ਚਾਰੇ ਟਰੈਕਟਰ ਹੀ ਬਾਈ ਕੋਲ ਬਹੁਤ ਚੰਗੇ ਟਰੈਕਟਰ ਪਏ ਆ ਜੀ। ਚੌਵੀ ਮਾਡਲ ਹੈ, ਸੱਤ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ ਜੋ ਬਾਈ ਵੱਲੋਂ ਰੱਖੀ ਗਈ ਆ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ, ਉਹਦਾ ਫੁੱਲ ਮਾਣ ਤਾਣ ਵੀ ਕੀਤਾ ਜਾਊਗਾ। ਤੇ ਅੱਗੇ ਲੈ ਕੇ ਚੱਲਦੇ ਮਿੱਤਰੋ, ਅੱਗੇ ਵੀ ਖੜਾ ਟਰੈਕਟਰ। ਇੱਧਰ ਦੇਖ ਸਕਦੇ ਹੋ ਮਿੱਤਰੋ, ਆ ਵੀ ਜੌਂਡੀਅਰ ਖੜਾ ਤਰਵੰਜਾ ਦਸ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਿਲਕੁਲ ਕੋਕਾ ਪੀਸ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। ਟਾਇਰ ਟੱਪਾ ਵੀ ਦੇਖ ਸਕਦੇ, ਅਗਲੇ ਟਾਇਰ ਅੱਧੇ, ਪਿਛਲੇ ਅੱਸੀ ਤੋਂ ਪਚਾਸੀ ਪੈਸੇ, ਬਾਕੀ ਸਾਰਾ ਓਰੀਜਨਲ ਟਰੈਕਟਰ ਹੈ ਜੀ। ਮਾਡਲ ਦੀ ਆਪਾਂ ਜੇ ਗੱਲ ਕਰੀਏ, ਪੰਦਰਾਂ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ, ਤੁਸੀਂ ਦੇਖ ਸਕਦੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ। ਤੇ ਬਾਕੀ ਬਾਈ ਦਾ ਨੰਬਰ ਵੀ ਬੋਲਾਂਗੇ। ਤੇ ਅੱਠ ਸੌ ਪਚਵੰਜਾ ਵੀਰੇ ਇੱਕ ਟਰੈਕਟਰ ਆਪਣਾ, ਠੀਕ ਆ ਜੀ। ਇੱਕ ਅੱਠ ਸੌ ਪਚਵੰਜਾ ਖੜਾ ਜੀ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਹਾਲਤ ਵਿੱਚ ਟਰੈਕਟਰ ਪਿਆ ਜੀ ਇਹ ਵੀ। ਤੇ ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ, ਇਹ ਹੈਗਾ ਜੀ ਬਾਈ ਮਾਡਲ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸੋਹਣੀ ਹਾਲਤ ਵਿੱਚ ਟਰੈਕਟਰ। ਬਾਕੀ ਲਾਸਟ ਤੇ ਬਾਈ ਦਾ ਨੰਬਰ ਬੋਲਦੇ ਆ। ਤੇ ਹਾਂਜੀ ਵੀਰੇ, ਨੰਬਰ ਬੋਲਿਆ ਆਪਣਾ।
ਆਪਾਂ ਬਾਈ ਸ਼ਿੰਦਰ ਦਾ ਨੰਬਰ ਦੇਣਾ ਬਾਈ।
ਸ਼ਿੰਦਰ ਬਾਈ ਦਾ, ਹਾਂ ਠੀਕ ਆ ਜੀ। ਤੇ ਬਾਈ ਦਾ ਨੰਬਰ ਬੋਲਦੇ, ਉਸ ਨੰਬਰ ਤੇ ਸਾਰੀ ਜਾਣਕਾਰੀ ਟਰੈਕਟਰਾਂ ਬਾਰੇ ਬਾਈ ਤੋਂ ਲੈ ਸਕਦੇ ਹੋ ਤੁਸੀਂ। ਤੇ ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਮਿੱਤਰੋ, ਕੋਈ ਕਮੀ ਪੇਸ਼ੀ ਨਹੀਂ।
ਪੰਜ ਸੌ।